ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਮੈਂ ਬਲਜਿੰਦਰ ਕੌਰ ਕਲਸੀ, ਪਿੰਡ ਦੌਧਰ, ਜ਼ਿਲ੍ਹਾ ਮੋਗਾ ਤੋਂ ਕਾਲੀਧਾਰ ਬਟਾਲੀਅਨ ਦੇ ਸੂਰਵੀਰ ਯੋਧਿਆਂ ਨੂੰ ਸਥਾਪਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਦੀ ਬਹਾਦਰੀ ਦੇ ਸਦਕਾ ਅਸੀਂ ਦੇਸ਼ ਦੇ ਵਿੱਚ ਸੁਰੱਖਿਅਤ ਮਹਿਸੂਸ ਕਰਦੇ ਹਾਂ। ਮੈਂ ਅਕਸਰ ਹੀ ਦੋ ਲਾਈਨਾਂ ਬੋਲ ਕੇ ਹੌਸਲਾ ਅਫਜ਼ਾਈ ਦਿੰਦੀ ਹੁੰਦੀ ਹਾਂ ਕਿ ਹੁਨਰ ਦੇ ਅੰਦਰ ਜੋਸ਼, ਹੋਸ਼ ਤੇ ਹਿੰਮਤ ਹੋਵੇ ਜਿੱਤਣ ਦੀ, ਕੋਈ ਅੰਗਹੀਣ ਵੀ ਮੰਜ਼ਿਲ ਤੇ ਤਖਤੀ ਲਾ ਸਕਦਾ ਏ। ਹੁਨਰ ਦੇ ਅੰਦਰ ਜੋਸ਼, ਹੋਸ਼ ਤੇ ਹਿੰਮਤ ਹੋਵੇ ਜਿੱਤਣ ਦੀ, ਕੋਈ ਅੰਗਹੀਣ ਵੀ ਮੰਜ਼ਿਲ ਤੇ ਤਖਤੀ ਲਾ ਸਕਦਾ ਏ। ਤੇ ਅਖੀਰ ਤੇ ਫੇਰ ਕਾਲੀਧਾਰ ਬਟਾਲੀਅਨ ਦੇ ਸੂਰਵੀਰ ਯੋਧਿਆਂ ਨੂੰ ਬਹੁਤ ਸਾਰੀਆਂ ਦੁਆਵਾਂ ਕਿ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ। ਬਹੁਤ ਸਤਿਕਾਰ।
ਕਾਲੀਧਾਰ ਪਲਟਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਸਰਹੱਦਾਂ ਤੇ ਰਹਿੰਦੇ ਜਿਹੜੇ ਸਾਡੇ ਜਵਾਨ ਨੇ, ਉਹਨਾਂ ਨੂੰ ਇਸ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅਸੀਂ ਇਸ ਗੱਲ ਲਈ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਤੇ ਉਹਨਾਂ ਤੇ ਮਾਣ ਕਰਦੇ ਹਾਂ ਕਿ ਉਹਨਾਂ ਦੇ ਕਰਕੇ ਹੀ ਸਾਰਾ ਦੇਸ਼ ਚੈਨ ਦੀ ਨੀਂਦ ਸੌਂਦਾ ਹੈ। ਅਸੀਂ ਉਹਨਾਂ ਦੀ ਬਹਾਦਰੀ ਨੂੰ ਪੂਰੀ ਦਿਲੋਂ ਸਲਾਮ ਕਰਦੇ ਹਾਂ ਤੇ ਦੁਆ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਉਹ ਆਪਣੇ ਦੇਸ਼ ਦੀ ਸੇਵਾ ਕਰਦੇ ਰਹਿਣ। ਇੱਕ ਵਾਰ ਫੇਰ ਸਾਰਿਆਂ ਨੂੰ ਕਾਲੀਧਾਰ ਪਲਟਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
कभी ठंड में ठिठुर कर देख लेना, कभी जलती धूप में तप कर देख लेना, कैसे होती है हिफाजत मुल्क की, कभी सरहद पर चल के देख लेना। ਮੈਂ ਨਿਹਾਰਿਕਾ, ਸਾਇੰਸ ਮਿਸਟਰੈਸ, ਜੀਐਸਐਸ ਬੁੱਟਰ ਬॉयਜ਼, ਕਾਲੀਧਾਰ ਪਲਟਨ ਨੂੰ ਰੇਜ਼ਿੰਗ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਜੈ ਹਿੰਦ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਕੁਸਮ ਲਤਾ, English mistress, G S S Buttar boys, Moga. ਮੈਂ ਕਾਲੀਧਾਰ ਪਲਟਨ ਨੂੰ ਰੇਜ਼ਿੰਗ ਡੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਕਾਲੀਧਾਰ ਪਲਟਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਕਾਲੀਧਾਰ ਪਲਟਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ
ਮੇਰੇ ਵੱਲੋਂ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਦਾ ਜੋ ਇਤਿਹਾਸ ਹੈ, ਉਹ ਆਪ ਸਾਰੇ ਜਾਣਦੇ ਹੈ ਕਿ ਬਟਾਲੀਅਨ ਨੇ ਕਿੱਥੇ ਕਿੱਥੇ ਆਪਣੀਆਂ ਬਹਾਦਰੀਆਂ ਦੇ ਜੋਸ਼ ਦਿਖਾਏ ਹਨ। ਔਰ ਮੇਰੇ ਵੱਲੋਂ ਸਾਰੇ ਜਵਾਨਾਂ ਨੂੰ ਔਰ ਸਾਹਿਬਾਂ ਨੂੰ, ਅਫਸਰ ਸਾਹਿਬਾਨ ਨੂੰ ਇਹੀ ਹੈ ਕਿ ਇਸ ਇਤਿਹਾਸ ਨੂੰ ਹੋਰ ਅੱਗੇ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖ ਗਏ ਅਤੇ ਬਟਾਲੀਅਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ।
ਤੇ ਆਪਣੇ ਪੂਰਵਜਾਂ ਨੂੰ ਅਸੀਂ ਯਾਦ ਕਰਦੇ ਰਹੀਏ ਤੇ ਇਹ ਦਿਨ ਖੁਸ਼ੀਆਂ ਦੇ ਨਾਲ ਮਨਾਉਂਦੇ ਰਹੀਏ।
ਅ, ਮੇਰਾ ਨਾਮ ਸੁਖਮੰਦਰ ਸਿੰਘ ਲੈਕਚਰਰ ਤੇ ਮੇਰੇ ਵੱਲੋਂ ਅ, ਕਾਲੀਧਾਰ ਬਟਾਲੀਅਨ ਦੀ ਰੇਜਿੰਗ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਧਿਆਪਕ ਸਰਬਜੋਤ ਸਿੰਘ ਵੱਲੋਂ ਕਾਲੀ ਧਾਰ ਪਲਟਨ ਨੂੰ ਰੇਜਿੰਗ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਸਭ ਤੋਂ ਪਹਿਲਾਂ ਕਾਲੀਧਰ ਪਲਟਨ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਇੱਕ ਅਕਤੂਬਰ ਉੱਨੀ ਸੌ ਤਰੇਹਠ ਈਸਵੀ ਨੂੰ ਕਾਲੀਧਰ ਪਲਟਨ ਦਾ ਜਨਮ ਮੇਰਠ ਕੈਂਟ ਵਿੱਚ ਹੋਇਆ। ਹਲੇ ਕਾਲੀਧਰ ਉ- ਪਲਟਨ ਦੀ ਉਮਰ ਲਗਭਗ ਥੋੜ੍ਹੀ ਹੀ ਸੀ ਜਦੋਂ ਉੱਨੀ ਸੌ ਪੈਂਹਠ ਈਸਵੀ ਨੂੰ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਸ਼ੁਰੂ ਹੋ ਗਿਆ। ਕਾਲੀਧਰ ਪਲਟਨ ਨੇ ਛੰਭ ਸੈਕਟਰ ਦੇ ਸੁੰਦਰਬਣੀ ਸੈਕਟਰ ਨੂੰ ਬਹੁਤ ਹੀ ਬਹਾਦਰੀ ਨਾਲ ਲੜਾਈ ਕਰਕੇ ਜਿੱਤਿਆ। ਈਸਵੀ ਦੀ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਵਿੱਚ ਸੁੰਦਰਬਣੀ ਇਲਾਕੇ ਦੀ ਪਹਾੜੀ ਨੂੰ ਜਿੱਤ ਕੇ ਭਾਰਤ ਦਾ ਨਾਮ ਉੱਚਾ ਕੀਤਾ। ਇਸ ਦੇ ਇਸ ਬਟਾਲੀਅਨ ਦੇ ਸੂਰਮੇ ਧਰਮ ਸਿੰਘ ਵੀ ਆਰ ਸੀ, ਬੁੱਧ ਸਿੰਘ ਅਤੇ ਅਜੀਤ ਸਿੰਘ ਅਤੇ ਅਨੇਕਾਂ ਹੋਰ ਸੂਰਬੀਰਾਂ ਨੇ ਭਾਰਤ ਮਾਤਾ ਲਈ ਆਪਣਾ ਖੂਨ ਡੋਲ੍ਹ ਕੇ ਸਾਨੂੰ ਸਿਰ ਉੱਚਾ ਕਰਕੇ ਜਿਉਣ ਦਾ ਹੱਕ ਪ੍ਰਦਾਨ ਕੀਤਾ। ਸਾਨੂੰ ਫਖਰ ਹੈ ਇਹਨਾਂ ਦੇਸ਼ ਦੇ ਸੂਰਬੀਰ ਯੋਧਿਆਂ ਉੱਪਰ, ਜਿਨ੍ਹਾਂ ਨੇ ਸਾਨੂੰ ਸਿਰ ਉੱਚਾ ਕਰਕੇ ਜਿਉਣ ਦਾ ਹੱਕ ਪ੍ਰਦਾਨ ਕੀਤਾ।
Jai Hind to all. My name is Chandpreet Singh and I wish you a happy Raising Day, Kalidhar.
ਸਤਿ ਸ਼੍ਰੀ ਅਕਾਲ, ਮੇਰਾ ਨਾਂ ਜਸਕਰਨ ਸਿੰਘ ਹੈ। ਕਾਲੀਧਾਰ ਪਲਟਨ ਨੂੰ ਮੇਰੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਚਮਕੌਰ ਸਿੰਘ ਹੈ। ਕਾਲੀ ਧਾਰ ਪਲਟਨ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਮੇਰਾ ਨਾਮ ਹਰਜੀਤ ਸਿੰਘ ਹੈ ਅਤੇ ਕਾਲੀਧਾਰ ਪ ਪਲਟਨ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਮੈਂ ਸੂਬੇਦਾਰ ਸ਼ੇਰ ਸਿੰਘ, ਛੇ ਸਿਖਲਾਈ ਕਾਲੀ ਧਾਰ ਪਲਟਨ ਦਾ ਰੇਜ਼ਿੰਗ ਡੇ ਦਿਨ ਮਨਾਉਣ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ।